ਮੀਟਿੰਗ ਦੇ ਵਿੱਚ ਫੈਸਲਾ ਤਾਂ ਇਹ ਲਿਆ ਗਿਆ, ਉਹ ਜਾਣੀ ਆਪਣੇ ਤੱਥ ਦੱਸੀ ਗਏ ਨੇ ਜੋ ਸਰਕਾਰ ਦੇ ਦਿੱਤੇ ਨੇ। ਤੁਹਾਨੂੰ ਪਤਾ ਹੀ ਆ, ਮੁਲਾਜ਼ਮ ਤਾਂ ਆਪਣਾ ਪੱਖੇ ਭਾਰੀ ਰੱਖਦੇ ਹੁੰਦੇ ਨੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਪ੍ਰੈਕਟੀਕਲੀ ਆ ਕੇ ਤੁਸੀਂ ਸਾਡੇ ਨਾਲ ਉੱਥੇ ਦੇਖੋ ਜਾਂ ਸਾਡੇ ਨਾਲ ਡਿਬੇਟ ਤੇ ਬੈਠੋ, ਉਸ ਹਿਸਾਬ ਨਾਲ ਗੱਲ ਹੋਊਗੀ। ਅਸੀਂ ਤਾਂ ਉਹਨਾਂ ਨੂੰ ਕਹਿਤਾ ਵੀ ਸਵੇਰੇ ਅਸੀਂ ਤੁਹਾਡੀਆਂ ਮਸ਼ੀਨਾਂ ਰੋਕੀਆਂ ਜਾਣਗੀਆਂ। ਸਾਰੀਆਂ ਜਥੇਬੰਦੀਆਂ ਦਾ ਸੰਯੁਕਤ ਮੋਰਚੇ ਵੱਲੋਂ ਵੀ ਇਕੱਠ ਹੋ ਗਿਆ ਔਰ ਹੋਰ ਆਪਣੇ ਰਾਜਨੀਤਿਕ ਜਥੇਬੰਦੀਆਂ ਵੀ, ਆਮ ਪੇਂਡੂ ਜਨ ਸਮੂਹ, ਸਾਰਿਆਂ ਦੀ ਇਹ ਮੰਗ ਆ। ਉਸ ਮੰਗ ਦੇ ਹਿਸਾਬ ਨਾਲ ਹੁਣ ਅਸੀਂ ਸਵੇਰੇ 11 ਵਜੇ ਸੜਕ ਬੰਦ ਕਰਾਂਗੇ, ਉੱਥੇ ਧਰਨੇ ਤੇ ਬੈਠਾਂਗੇ। ਹੋ ਸਕਦਾ ਉੱਥੇ ਕੋਈ ਹੋਰ ਵੀ ਐਕਸ਼ਨ ਲੈਣਾ ਪੈ ਗਿਆ ਸਾਂਝਾ, ਤਾਂ ਹੋਰ ਵੱਡਾ ਐਕਸ਼ਨ ਵੀ ਲਿਆ ਜਾਊ।
ਕਿਹੜਾ ਕਿਹੜਾ ਹਾਈਵੇ ਆ ਜਿਹੜਾ ਵਾ ਜਾਮ ਕੀਤਾ ਜਾਵੇਗਾ?
ਸਵੇਰੇ ਗੜੀ ਦਾ ਪੁਲ ਬੰਦ ਕਰਿਆ ਜਾਊਗਾ ਜੀ।
ਗੜੀ ਦਾ ਪੁਲ ਬੰਦ, ਪ੍ਰੋਪਰ ਬੰਦ ਕੀਤਾ ਜਾਊਗਾ?
ਪ੍ਰੋਪਰ ਬੰਦ ਕਰਿਆ ਜਾਊ।
ਕਿੰਨੇ ਕੁ ਸਮੇਂ ਲਈ ਕੀਤਾ ਜਾਊਗਾ ਜੀ?
ਅਣਮਿੱਥੇ ਸਮੇਂ ਲਈ ਹੋਊਗਾ ਜੀ। ਜਦ ਤੱਕ ਮਸ਼ੀਨਾਂ ਕੱਢ ਕੇ ਬਾਹਰ ਨਹੀਂ ਜਾਂਦੇ, ਉਹ ਬੰਦ ਨਹੀਂ ਕਰਦੇ।
ਮੀਟਿੰਗ ਦੇ ਵਿੱਚ ਮੀਟਿੰਗ 'ਚ ਕੋਈ ਸਹਿਮਤੀ ਨਹੀਂ ਬਣੀ, ਗੱਲਬਾਤ ਹੋਈ ਕਿਵੇਂ?
ਨਹੀਂ ਬਣੀ ਨਹੀਂ ਜੀ ਹੈਗੀ, ਬਣੀ ਨਹੀਂ।
ਉਹ ਮੰਨਣ ਨੂੰ ਤਿਆਰ ਨਹੀਂ ਹੈਗੇ ਕਿਵੇਂ?
ਨਹੀਂ ਜੀ, ਉਹ ਆਪਣੀ ਲੋਲੀਪੌਪ ਦੇਈ ਜਾਂਦੇ ਨੇ, ਬਣੀ ਨਹੀਂ ਹੈਗੀ ਸਹਿਮਤੀ। ਅਸੀਂ ਕਿਹਾ ਵੀ ਪ੍ਰੈਕਟੀਕਲੀ ਆ ਕੇ ਦੇਖੋ ਤੁਸੀਂ, ਕਾਗਜ਼ ਹੀ ਸਾਡੇ ਕੋਲ ਲੱਗ ਜਾਂਦੇ ਹੋ ਵੀ ਸਾਡੀ ਡਰਾਇੰਗ ਚ ਆਹ। ਅਸੀਂ ਤਾਂ ਇੱਕ ਦਰਖਤ ਕੱਟ ਦਈਏ, ਸਾਡੇ ਤਾਂ ਪਰਚਾ ਹੁੰਦਾ, ਸਾਨੂੰ ਲੰਘਣ ਨੂੰ ਡਿੱਕਾ ਲੱਗਦਾ। ਇਹਨਾਂ ਨੇ ਹੁਣ ਹਜ਼ਾਰਾਂ ਹੀ ਦਰਖਤ ਕੱਟ ਦੇਣਾ, ਅਸੀਂ ਨਹਿਰ ਚੌੜੀ ਕਰਨੀ ਆ, ਫਿਰ ਇਹਨਾਂ ਨੇ ਕਹਿਣਾ ਇਹਦੀਆਂ ਛਿੱਪਾਂ ਡਿੱਗਦੀਆਂ ਨੇ, ਹੁਣ ਅਸੀਂ ਇਹਨੂੰ ਪੱਕਾ ਕਰਨਾ। ਸਾਨੂੰ ਤਾਂ ਉਹ ਕਹਿੰਦੇ ਵੀ ਪੱਕੀ ਕਰਨੀ ਨਹੀਂ, ਪਰ ਉਹ ਪੱਕੀ ਕਰ ਰਹੇ ਨੇ, ਸਾਰੀ ਉਹਨਾਂ ਦੀ ਬਣੀ ਹੀ ਆ। ਇਹ ਇੱਕ ਸਾਨੂੰ ਲੋਲੀਪੌਪ ਹੀ ਦਿੰਦੇ ਨੇ। 21 ਦਿਨ ਦੀ ਬੰਦੀ ਆ, 5-10 ਦਿਨ ਲੰਘ ਗਏ, 10 ਦਿਨਾਂ 'ਚ ਇਹਨਾਂ ਨੇ ਜਿੰਨਾ ਕੁ ਸਾਨੂੰ ਕਹਿੰਦੇ ਨੇ ਓਨਾ ਉਹ ਪੱਕਾ ਕਰ ਦੇਣਾ। ਅਗਲੀ ਵਾਰ 'ਚ ਫੋਰ ਪ੍ਰਪੋਜ਼ਲ ਬਣੀ ਆ 3 ਸਾਲ ਦੀ ਇਹਨਾਂ ਦੀ, ਫੇਰ ਪੱਕਾ ਕਰ ਦੇਣਾ। ਇਸ ਲਈ ਅਸੀਂ ਹੁਣੇ ਇਹਨਾਂ ਨੂੰ ਕਰ ਨਹੀਂ ਦੇਣਾ, ਉਹਨਾਂ ਨੂੰ ਵਾਰਨਿੰਗ ਦਿਆ। ਇਹ ਕੋਲ ਹੀ ਐਸਡੀਐਮ ਸਾਹਿਬ ਸਾਰੇ ਬੈਠੇ ਸੀ ਮੁਲਾਜ਼ਮ।
ਕੱਲ੍ਹ ਨੂੰ ਰੋਡ ਜਾਮ ਕੀਤਾ ਜਾਊਗਾ ਜੀ?
ਰੋਡ ਜਾਮ ਕਰਿਆ ਜਾਊ।
ਠੀਕ ਹੈ।
ਦੇਖੋ, ਸਾਡੇ ਸਮਰਾਲਾ ਦੇ ਕਿਸਾਨ ਭਰਾ, ਅੱਜ ਜਿਹੜੀ ਸਾਡੀ ਐਸਸੀ ਸਾਹਿਬ ਕਨਾਲ ਵੱਲੋਂ ਜਿਹੜਾ ਇੱਕ ਪ੍ਰੋਜੈਕਟ ਚੱਲ ਰਿਹਾ, ਜਿਹੜੀ ਸਾਡੀ ਨਹਿਰ ਹੈ ਉਹਨੂੰ ਖੁਲਾਈ ਚੌੜਾ ਕਰਨ ਲਈ ਅਤੇ ਕੁਛ ਇੱਕ ਥਾਵਾਂ ਤੋਂ ਉਹਦੇ ਜਿਹੜੇ ਸਾਈਡਾਂ ਪੱਕੀਆਂ ਕਰਨ ਲਈ। ਉਹਦਾ ਲੋੜ ਕਿਉਂ ਪਈ ਸਾਈਡਾਂ ਪੱਕੀਆਂ ਕਰਨ ਲਈ ਕੁਛ ਇੱਕ ਥਾਵਾਂ ਤੋਂ? ਜਿਵੇਂ ਕਿ ਤੁਹਾਨੂੰ ਪਤਾ ਵੇ, ਮੀਟਿੰਗ ਦੇ ਵਿੱਚ ਦੱਸਿਆ ਗਿਆ ਵੇ ਐਸਈ ਸਾਹਿਬ ਵੱਲੋਂ, ਜਿਹੜੀ ਇਹਦੀ ਕਪੈਸਿਟੀ ਹੈ ਉਹ ਹੈਗੀ 12,000 ਕਿਊਸਿਕ ਪਾਣੀ ਨੂੰ ਕੈਰੀ ਕਰਨ ਦੀ। ਉਹਨੂੰ ਵਧਾ ਕੇ ਅਸੀਂ 15,000 ਕਿਊਸਿਕ ਕਰਨ ਜਾ ਰਹੇ ਹਾਂ। ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਜਦੋਂ ਪਾਣੀ ਪਿੱਛੋਂ ਵੱਧ ਛੱਡਿਆ ਜਾਏਗਾ, ਕਿਤੇ ਉਹ ਜਿਹੜੇ ਜਿਹੜੇ ਆ ਬੈੱਡਸ ਹੈਗੇ ਨੇ, ਸਾਈਡਾਂ ਹੈਗੀਆਂ, ਉਹ ਕਿਤੋਂ ਪਾਣੀ ਦਾ ਕਰਕੇ ਟੁੱਟ ਨਾ ਜਾਵੇ, ਲੋਕਾਂ ਦੀ ਜਾਨਾਂ ਨੂੰ ਮਾਲੀ ਨੁਕਸਾਨ ਨਾ ਹੋ ਜਾਵੇ। ਉਹਨੂੰ ਧਿਆਨ ਦੇ ਵਿੱਚ ਰੱਖੋ, ਜਿੰਨੇ ਸਾਈਡਾਂ ਦੀ ਪੱਕੇ ਦੀ ਲੋੜ ਹੈ ਪਰਟੀਕੂਲਰ ਉਸ ਥਾਵਾਂ 'ਤੇ 3 ਸਾਲ ਦੇ ਵਿੱਚ ਇਹਨੂੰ ਪੱਕਾ ਕੀਤਾ ਜਾਣਾ ਵੇ। ਸਮਰਾਲੇ ਦੇ ਬਿਲਕੁਲ ਲਾਸਟ ਪੁਆਇੰਟ 'ਤੇ ਫਿਲਹਾਲ ਇਸ ਵਾਰੀ ਪੱਕਾ ਕੀਤਾ ਜਾਣਾ ਵੇ। ਪਲੱਸ ਇਸ ਜਿਹੜੀ ਕਹਿ ਲਓ ਨਹਿਰ ਨੂੰ ਚੌੜਾ ਕੀਤਾ ਜਾਣਾ ਤਾਂ ਕਿ ਪਾਣੀ ਦੀ ਕਪੈਸਿਟੀ ਤਾਂ ਵੱਧ ਸਕੇ। ਸਾਡੇ ਕਿਸਾਨ ਭਰਾਵਾਂ ਦੇ ਖਦਸ਼ਾ ਸੀ, ਚੌੜਾ ਕਰਨ ਨਾਲ ਜਿਹੜੇ ਇੱਥੇ ਦਰਿਆਵਾਂ ਦੇ ਕੰਢੇ ਦੇ ਉੱਤੇ ਰੁੱਖ ਲੱਗੇ ਨੇ ਉਹ ਸਾਰੇ ਡਿੱਗ ਪੈਣਗੇ। ਸੋ ਐਸਈ ਸਾਹਿਬ ਨੇ ਉਹ ਖਦਸ਼ਾ ਦੂਰ ਕੀਤਾ ਹੋਵੇਗਾ। ਅਸੀਂ ਫਿਰ 10-10 ਫੁੱਟ ਚੌੜਾ ਕਰ ਰਹੇ ਹਾਂ, 10 ਤੋਂ 15। ਜਿੱਥੇ ਕਿਤੇ ਆਪਣੇ ਰੁੱਖ ਆਉਂਦੇ ਨੇ ਉਸ ਥਾਂ ਤੋਂ ਹਾਲੇ ਉਹਨੂੰ ਕਨਾਲ ਨੂੰ ਚੌੜਾ ਨਹੀਂ ਕੀਤਾ ਜਾ ਰਿਹਾ ਤਾਂ ਕਿ ਰੁੱਖਾਂ ਨੂੰ ਨੁਕਸਾਨ ਨਾ ਪਹੁੰਚੇ। ਪਹਿਲੋਂ ਅਸੀਂ ਇਸ ਸਾਲ ਜੋ ਇਹਨਾਂ ਨੇ ਦੱਸਿਆ ਵੀ ਰੁੱਖ ਲਾਵਾਂਗੇ, ਅਗਲੇ ਸਾਲ ਇਹ ਰੁੱਖਾਂ ਨੂੰ ਜਿਹੜੀ ਹੈ ਪਟਾਈ ਹੋਏਗੀ ਜਦੋਂ ਰੁੱਖ ਸਾਡੇ ਪੁਰਾਣੇ ਚੱਲ ਪੈਣਗੇ। ਸੋ ਮੈਨੂੰ ਲੱਗਦਾ ਵੇ 3000 ਕਿਊਸਿਕ ਪਾਣੀ ਪੰਜਾਬ ਨੂੰ ਮਿਲੇਗਾ, 9 ਲੱਖ ਹੈਕਟੇਅਰ ਜਿਹੜਾ ਏਰੀਆ ਵੇ ਔਰ ਹੋਰ ਉਹਨੂੰ ਸਿੰਚਾਈ ਜਿਹੜਾ ਆਪਣੇ ਟਿਊਬਵੈੱਲ ਦੇ ਪਾਣੀ ਤੋਂ ਨਿਜਾਤ ਮਿਲੇਗੀ, ਉਹ ਦਰਿਆਈ ਪਾਣੀ ਤੇ ਸਿੰਚਾਈ ਹੋ ਸਕੇਗੀ। ਪੰਜਾਬ ਲਈ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈਗੀ ਹੈ। ਪੰਜਾਬ ਸਰਕਾਰ ਜੇ ਇਸ ਪ੍ਰੋਜੈਕਟ ਤੇ ਪੈਸਾ ਲਾ ਰਹੀ ਹੈ, ਕੋਈ ਸਰਵੇ ਕਰਕੇ ਲਾ ਰਹੀ ਹੈ। ਇੱਕ ਜਿਹੜੇ ਕਿਸਾਨ ਭਰਾਵਾਂ ਦਾ ਇੱਕ ਖਦਸ਼ਾ ਹੋਰ ਸੀ, ਜਿਹੜਾ ਪਾਣੀ ਰੀਚਾਰਜ ਹੁੰਦਾ ਵੇ, ਉਹ ਸਾਈਡਾਂ ਪੱਕੀਆਂ ਕਰਨ ਨਾਲ ਰੀਚਾਰਜ ਜਿਹੜੀ ਉਹਦੀ ਕਪੈਸਿਟੀ ਘਟ ਜਾਏਗੀ। ਪਰ ਜੋ ਸਾਡੇ ਐਸਈ ਸਾਹਿਬ ਨੇ ਦੱਸਿਆ, ਇਸ ਤੋਂ ਪਹਿਲੋਂ ਜਿਹੜਾ ਇਸ ਕਨਾਲ ਦਾ ਰੀਚਾਰਜ ਦਾ ਜਿਹੜਾ ਹੈਗਾ ਕਪੈਸਿਟੀ ਹੈ ਉਹ
ਮੈਂ SE Ludhiana Canal Circle Ludhiana, Ashutosh Kumar. ਜਿਹੜਾ ਇਹ ਸਾਡਾ ਪ੍ਰੋਜੈਕਟ ਸੀਗਾ ਸਰਹੰਦ ਕਨਾਲ ਨੂੰ ਦੀ ਕਪੈਸਿਟੀ ਵਧਾਉਣ ਦੇ ਲਈ ਜਾਂ ਇਹਨੂੰ ਰਿਮੋਡਲ ਕਰਨ ਦੇ ਲਈ, ਇਹਦਾ ਅਸੀਂ ਇਹ ਬਣਾਇਆ ਸੀਗਾ ਕਿ ਵੀ ਇਹਦੀਆਂ ਜਿਹੜੀਆਂ ਕੁਝ ਜਗ੍ਹਾ ਦੇ ਉੱਤੇ ਸਿਰਫ ਸਾਈਡਾਂ ਪੱਕੀਆਂ ਕਰਾਂਗੇ ਤੇ ਸਾਰੀ ਦੀ ਸਾਰੀ ਰੀਚ ਦੇ ਵਿੱਚ ਜਿਹੜਾ ਇਹਦਾ ਬੈੱਡ ਹੈ ਉਹਨੂੰ ਕੱਚਾ ਰੱਖਣ ਦਾ ਪ੍ਰੋਗਰਾਮ ਸੀ। ਤੇ ਇਹਦੇ ਨਾਲ ਕੀ ਹੋਊਗਾ ਕਿ 3000 ਕਿਊਸਿਕ ਵੱਧ ਪਾਣੀ ਦੀ ਐਨਹਾਂਸਮੈਂਟ ਹੋ ਰਹੀ ਹੈ ਇਹ ਕਨਾਲ ਦੇ ਵਿੱਚ, ਜਿਹਦੇ ਨਾਲ 9.5 ਲੱਖ ਏਕੜ ਹੋਰ ਸਿੰਚਾਈ ਦੇ ਅਧੀਨ ਰਕਬਾ ਆ ਜਾਊਗਾ। ਤੇ ਇਸ ਪ੍ਰੋਜੈਕਟ ਦੇ ਬਣਨ ਦੇ ਨਾਲ ਪੰਜਾਬ ਨੂੰ ਜਿਹੜਾ ਪਾਣੀ ਦਾ ਵਾਧਾ ਹੋਇਆ, ਗਰਾਊਂਡ ਵਾਟਰ ਥੱਲੇ ਜਾ ਰਿਹਾ, ਉਹਨੂੰ ਬੂਸਟ ਹੋ ਜਾਊਗਾ, ਅਪ ਹੋ ਜਾਊਗਾ ਤੇ ਪੰਜਾਬ ਦੇ ਲੋਕਾਂ ਨੂੰ ਬੜਾ ਖੁਸ਼ਹਾਲੀ ਦਾ ਮਿਲੂਗੀ। ਇਸ ਕਰਕੇ ਸਾਨੂੰ ਇਹ ਨਹਿਰ ਦੇ ਪ੍ਰੋਜੈਕਟ ਨੂੰ ਚੱਲਣ ਦੇ ਲਈ ਲੋਕਾਂ ਨੂੰ ਸਾਡੇ ਨਾਲ ਮਿਲ ਕੇ ਚੱਲਣਾ ਚਾਹੀਦਾ ਤਾਂ ਕਿ ਅਸੀਂ ਵੱਧ ਤੋਂ ਵੱਧ ਉਪਜ ਲੈ ਸਕੀਏ ਤੇ ਆਪਣੇ ਪੀਣ ਵਾਲੇ ਪਾਣੀ ਦੀ ਤੇ ਖੇਤਾਂ ਦੇ ਪਾਣੀ ਦੀ ਵੱਧ ਤੋਂ ਵੱਧ ਅਸੀਂ ਮੁਹੱਈਆ ਕਰਵਾਇਆ ਜਾ ਸਕੇ।
ਸਰ, ਨੁਕਸਾਨ ਦੀ ਗੱਲ ਕਰੀਏ, ਜਿਹੜੇ ਕਿਸਾਨ ਜਥੇਬੰਦੀਆਂ ਨੁਕਸਾਨ ਦੀ ਗੱਲ ਕਰ ਰਹੀਆਂ ਨੇ, ਪਿੰਡਾਂ ਵਾਲੇ ਨੂੰ ਨੁਕਸਾਨ ਨੂੰ ਲੈ ਕੇ ਇਕੱਠੇ ਹੋਏ ਨੇ, ਤੇ ਉਹਨੂੰ ਤੁਸੀਂ ਕਿਵੇਂ ਬਰੀਫ ਕਰਦੇ ਹੋ, ਕਿੱਦਾਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋ ਰਿਹਾ। ਇਹਦਾ ਅਸੀਂ ਬੈੱਡ ਕੱਚਾ ਰੱਖ ਕੇ ਜਿਹੜਾ ਰੀਚਾਰਜ ਹੋ ਰਿਹਾ ਨੈਚੁਰਲ, ਉਨਾ ਹੀ ਹੋ ਰਿਹਾ ਕਿ ਜਿੰਨਾ ਕੁ ਸਾਈਡਾਂ ਦੇ ਉੱਤੇ ਥੋੜ੍ਹੇ ਜਿਹੇ ਪੋਰਸ਼ਨ ਦੇ ਵਿੱਚ ਸਾਈਡ ਲਾਈਨ ਵੀ ਕਰ ਰਹੇ ਹਾਂ, ਉਹਦੇ ਵਿੱਚੋਂ ਕੁਝ ਅਸੀਂ ਇਹਦਾ ਬੈੱਡ ਵੀ ਚੌੜਾ ਕਰ ਰਹੇ ਹਾਂ ਜਿਹੜਾ ਕੱਚਾ ਰੱਖਿਆ ਜਾ ਰਿਹਾ, ਤੇ ਓਵਰਆਲ ਜਿਹੜੀ ਇਹਦੀ ਸੀਪੇਜ ਹੈ ਜਾਂ ਇਹਦੇ ਉਹ ਹੋ ਰਹੀ ਹੈ, ਉਹ ਵੱਧ ਰਹੀ ਹੈ, ਘਟ ਨਹੀਂ ਰਹੀ। ਤੇ ਕੋਈ ਰੀਚਾਰਜਿੰਗ ਦਾ ਨੁਕਸਾਨ ਨਹੀਂ ਹੋਊਗਾ। ਸਮਾਂ ਤੇ ਬਹੁਤ ਵਧੀਆ ਜਿਵੇਂ ਪਹਿਲਾਂ ਰੀਚਾਰਜ ਕਰਦੀ ਹੈ, ਉਕਣੀ ਰੀਚਾਰਜ ਕਰਦੀ ਰਹੂਗੀ।
ਐਨਵਾਇਰਮੈਂਟ ਦੇ ਨੁਕਸਾਨ ਦੀ ਗੱਲ ਕੀਤੀ ਹੈ, ਦਰਖਤਾਂ ਦੀ ਗੱਲ ਕੀਤੀ ਜਾ ਰਹੀ ਹੈ।
ਕੋਈ ਦਰਖਤ ਨੂੰ ਨੁਕਸਾਨ ਨਹੀਂ ਪਹੁੰਚਾਇਆ ਜਾਊਗਾ।
ਪਲਾਨ ਹੈ ਨਵੇਂ ਲਗਾਉਣ ਦਾ ਜਾਂ ਰੀਪਲਾਂਟ ਕਰਨ ਦਾ?
ਰੀਪਲਾਨ, ਇਹਦੇ ਵਿੱਚ ਕੋਈ ਦਰਖਤ ਨੂੰ ਅਸੀਂ ਛੇੜਖਾਨੀ ਨਹੀਂ ਕੀਤੀ ਜਾ ਰਹੀ, ਇਹਦੇ ਵਿੱਚ ਕੋਈ ਦਰਖਤ ਨੂੰ ਪੱਟਿਆ ਨਹੀਂ ਜਾ ਰਿਹਾ। ਸਿਰਫ ਪਾਣੀ ਉਹਨਾਂ ਚੈਨਲ ਤਾਂ ਹੀ ਸਾਈਡਾਂ।